Hey guys, so ਅੱਜ ਦਾ ਵਲੌਗ ਮੈਂ ਸਟਾਰਟ ਕਰ ਰਹੀ ਹਾਂ। So welcome back to our YouTube channel. Hope you all are well. So ਅਸੀਂ ਜਾ ਰਹੇ ਹਾਂ ਅੱਜ ਅੰਮ੍ਰਿਤਸਰ, ਸਾਡਾ ਫਰਸਟ ਡੇ ਆ, ਮਤਲਬ ਕਿ ਤੁਰਨ ਲੱਗੇ ਹਾਂ ਤੇ ਸਵੇਰ ਦਾ ਟਾਈਮ ਹੋ ਗਿਆ। ਟਾਈਮ ਕਿੰਨਾ ਹੋ ਗਿਆ? ਹੁਣ ਦੇਖਣਾ ਨਹੀਂ ਆਉਂਦਾ। ਆ ਦੇਖੋ, ਟਾਈਮ ਇੰਨਾ ਹੋ ਗਿਆ, ਠੀਕ ਹੈ। ਤੇ ਬਸ ਹੁਣ ਚੱਲਦੇ ਹਾਂ, ਮਤਲਬ ਕਿ I think 10 ਵੱਜਣ ਵਾਲੇ ਨੇ, ਫਿਰ ਆਪਾਂ ਚੱਲਦੇ ਹਾਂ 10 ਕੁ ਵਜੇ। ਤੇ ਮੰਮਾ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਦਮਨ ਨੇ ਜਿਵੇਂ ਤੁਸੀਂ ਦੇਖਿਆ ਵਲੌਗ ਸ਼ੁਰੂ ਕਰ ਹੀ ਦਿੱਤਾ ਤੇ ਇੱਧਰ ਆਪਾਂ ਹੋ ਰਿਹਾ ਰੈਡੀ। ਜਿਵੇਂ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ ਕਿ ਪੈਕਿੰਗ ਹੋ ਗਈ ਸੀ ਸਾਡੀ ਰਾਤ ਸਾਰੀ, ਪਰ ਫਿਰ ਵੀ ਉਦੋਂ ਬਾਅਦ ਵੀ ਹਜੇ ਪੈਕਿੰਗ ਥੋੜੀ ਜਿਹੀ ਬਾਕੀ ਹੈ। ਦੇਖ ਲਿਓ, ਟੈਚੀ ਖੁੱਲਿਆ ਪਿਆ, ਸਾਰਾ ਸਮਾਨ ਉਥਲ ਪੁਥਲ ਹੋਇਆ ਪਿਆ। ਇੱਧਰ ਮੇਰਾ ਗੁੰਗਨਾ ਮੁੰਗਨਾ ਵੀ ਰੈਡੀ ਹੋ ਗਿਆ। ਸਤਿ ਸ਼੍ਰੀ ਅਕਾਲ ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਜੀ, ਆਪਾਂ ਨੇ ਲਾਈਟ ਜਿਹਾ ਮੇਕਅਪ ਕਰ ਲਿਆ, ਜਿਵੇਂ ਦਾ ਮੈਂ ਹੀ ਰਹਿ ਗਈ ਸਭ ਤੋਂ ਲਾਸਟ ਤੇ। ਮੈਂ ਘਰ ਦੇ ਸਾਰੇ ਕੰਮ ਧੰਦੇ ਕਰਨੇ ਸੀ। ਹਜੇ ਵੀ ਮੇਰੇ ਬਹੁਤ ਖਲਾਰਾ ਪਿਆ ਚਾਰ ਚੁਫੇਰੇ, ਉਹਨੂੰ ਆ ਕੇ ਦੇਖਾਂਗੇ। ਤੇ ਇੱਧਰ ਦਮਨ ਸਿਮਰਨ ਵੀ ਰੈਡੀ ਨੇ, ਅਵਤਾਰ ਥੱਲੇ ਗੱਡੀ ਸਾਫ਼ ਕਰਦੇ ਪਏ ਨੇ। ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੱਧਰ ਜੀ ਆਪਣੀ ਖਲਾਰਾ ਹਜੇ ਪਿਆ ਬਹੁਤ ਜ਼ਿਆਦਾ। ਓਏ, ਆਹ ਕਿਹੜਾ ਲੋਸ਼ਨ ਲਾਈ ਜਾ ਰਿਹਾ ਤੂੰ?
ਥੋੜਾ ਜਿਹਾ ਲਾਣਾ।
ਤੇ ਬਾਕੀ ਜਿਹੜਾ ਨਾ ਆ ਕੇ ਦੇਖਾਂਗੇ। ਹੁਣ ਨਾ ਅਸੀਂ ਧੁੰਦ ਕਰਕੇ ਲੇਟ ਹੋ ਗਏ, ਜਾਣਾ ਤਾਂ ਅਸੀਂ ਸਵੇਰੇ ਮਾਰਨਿੰਗ ਸੀ, 6 ਵਜੇ ਦਾ ਪਲਾਨ ਸੀ ਸਾਡਾ, ਪਰ ਧੁੰਦ ਬਹੁਤ ਜ਼ਿਆਦਾ ਤੇ ਅਸੀਂ ਕਿਹਾ ਮੈਂ ਫਿਰ ਕਿਉਂ ਕਾਹਲੀ 'ਚ ਜਾਣਾ। ਤੇ ਜਿਹੜੇ ਭੈਣ ਭਰਾਵਾਂ ਨੇ ਸਾਨੂੰ ਮਿਲਣਾ ਜੀ, ਤੁਸੀਂ ਅੰਮ੍ਰਿਤਸਰ ਪਹੁੰਚ ਜਿਓ ਤੇ ਆਪਾਂ ਜ਼ਰੂਰ ਮਿਲਾਂਗੇ। ਆਪਾਂ ਨੇ ਫੇਸ ਤੇ ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਦੱਸਦਾ ਸੱਚ, ਫਿਰ ਕਹਿਣਾ ਤੁਸੀਂ ਦੱਸਿਆ ਨਹੀਂ। ਸਭ ਤੋਂ ਪਹਿਲਾਂ ਆਪਾਂ ਨੇ ਯੂਜ਼ ਕੀਤੀ ਸੀ ਜੀ ਮੋਇਸਚਰਾਈਜ਼ਰ ਯੂਜ਼ ਕੀਤਾ ਸੀ, ਤੇ ਉਸ ਤੋਂ ਬਾਅਦ ਆਪਾਂ ਨੇ HD ਦਾ ਪ੍ਰਾਈਮਰ ਯੂਜ਼ ਕੀਤਾ ਸੀ, ਤੇ ਉਸ ਤੋਂ ਬਾਅਦ 2-3 ਮਿੰਟ ਬਾਅਦ ਆਪਾਂ ਨੇ ਫਾਊਂਡੇਸ਼ਨ ਯੂਜ਼ ਕੀਤੀ ਸੀ, ਤੇ ਹਜੇ ਆਪਣਾ ਲਾਈਨਰ ਰਹਿ ਗਿਆ। ਤੇ ਹੁਣ ਆਪਾਂ ਇੱਧਰ ਕੰਪੈਕਟ ਯੂਜ਼ ਕਰਦੇ ਪਏ ਆ।
ਮਮਾ, ਉਹ ਐਨਕਾਂ ਕਿੱਥੇ ਨੇ?
ਹਾਂ, ਮੈਂ ਉਹ ਸਾਰੀਆਂ ਪਰਸ 'ਚ ਪਾ ਲਈਆਂ।
ਮੇਰੀ ਵਾਲੀਆਂ?
ਹਾਂ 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 ਉਹ ਜਿਹੜੀਆਂ ਗੋਲ ਵਾਲੀਆਂ।
ਬਸ ਠੀਕ ਹੈ। ਹਾਂ ਹਾਂ, ਨਵੀਆਂ।
ਹਾਂ ਹਾਂ, ਉਹ ਸਾਰੀਆਂ। ਚਲੋ ਬੱਚੇ, ਤੁਸੀਂ ਦੇਖੋ ਹੋਰ ਕੀ ਤੁਹਾਡੀ ਰਹਿ ਗਈ। ਮੇਰਾ ਤਾਂ ਸਾਰਾ ਹੋ ਗਿਆ, ਬਸ ਮੈਂ ਕੰਘੀ ਕਰਨੀ, ਮੈਨੂੰ ਕੰਘੀ ਫੜਾ ਦਿਓ। ਤੇ ਜਿਹੜੀ ਲਿਪਸਟਿਕ ਦੀ ਸ਼ੇਡ ਲਾਈ ਹੈ, ਮੈਂ ਲਾਈ ਜਿਹੜੀ ਪਰਮਜੀਤ ਨੇ ਭੇਜੀ ਮੈਨੂੰ, ਦੱਸਿਓ ਮੈਨੂੰ ਕਿ ਕਿਵੇਂ ਲੱਗ ਰਹੀ ਹੈ ਇਹ। ਲਓ ਜੀ, ਆਪਣਾ ਕੰਪੈਕਟ ਪਾਊਡਰ ਜਿਹੜਾ ਲੱਗ ਗਿਆ। ਇਹ ਹੈਗਾ ਹੀ ਜੀ ਕੰਪੈਕਟ। ਉਹ ਇਹ ਖੁੱਲਦਾ ਹੀ ਬੜਾ ਔਖਾ ਤੇ। ਤੇ ਹੁਣ ਆ ਗਿਆ, ਆਪਾਂ ਥੋੜਾ ਜਿਹਾ ਲਾਉਂਦੇ ਹਾਂ ਲਾਈਨਰ। ਮੈਂ ਨਾ ਜਦੋਂ ਲਾਈਨਰ ਲਾ ਲੈਂਦੀ ਆ, ਮਸਕਾਰਾ ਮਸਕੂਰਾ ਲਾ ਲੈਂਦੀ ਆ, ਮਸਕਾਰਾ, ਲਾਈਨਰ ਨਹੀਂ ਸੱਚ, ਇਹ ਹੈਗਾ ਮਸਕਾਰਾ। ਜੇ ਮੈਂ ਮਸਕਾਰਾ ਲਾ ਲੈਂਦੀ ਆ ਤੇ ਮੇਰੀਆਂ ਅੱਖਾਂ ਅੱਗੇ ਹੀ ਮੋਟੀਆਂ ਨੇ ਤੇ ਹੋਰ ਮੋਟੀਆਂ ਹੋ ਜਾਂਦੀਆਂ। ਨਿਕਲਿਆ ਭਰਾਵਾ, ਉਹ ਹੋਰ ਮੋਟੀਆਂ ਲੱਗਦੀਆਂ ਨੇ। ਜ਼ਿਆਦਾ ਐਕਸਪਰਟ ਨਹੀਂ ਹੈਗੇ ਮੇਕਅਪ 'ਚ, ਫਿਰ ਵੀ ਕਰ ਲਈਦਾ ਮਾੜਾ ਮੋਟਾ। ਆਹ ਆਪਾਂ ਨੇ ਸ਼ੀਸ਼ਾ ਇਸੇ ਕੰਮ ਲਈ ਰੱਖਿਆ ਨਿੱਕਾ ਜਿਹਾ।
ਠੀਕ ਆ ਸਿਮਰਨ, ਜ਼ਿਆਦਾ ਤਾਂ ਨਹੀਂ ਲੱਗ ਰਿਹਾ?
ਨਹੀਂ, ਸਹੀ ਹੈ।
ਅਸੀਂ ਪਹਿਲਾਂ ਜਾਵਾਂਗੇ ਜੀ ਮੰਮੀ ਕੋਲ, ਗੁਰਦੁਆਰਾ ਸਾਹਿਬ ਜਾਵਾਂਗੇ ਅਸੀਂ ਕੱਲ। ਮਤਲਬ ਅੱਜ ਹੈਗਾ ਫਰਾਈਡੇ, ਸੈਟਰਡੇ ਨੂੰ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਕੱਲ ਅੱਜ ਅਸੀਂ ਜਾਣਾ ਮੰਮੀ ਕੋਲ ਸਿੱਧਾ। ਸਿਮੂ, ਮੇਰੀ ਵਾਚ ਪਤਾ ਕਿੱਥੇ ਆ?
ਅੰਦਰ ਪਈ ਹੈ।
ਜੀ ਇਹ ਹੈਗੀ ਸਾਡੀ ਦਮਨ ਦੀ ਆਊਟਫਿਟ ਤੇ ਦਮਨ ਨੇ ਉਹੀ ਕਹਿੰਦੀ, ਮੰਮਾ ਮੈਂ ਤਾਂ ਆਹੀ ਪਾ ਕੇ ਜਾਣੇ, ਸੋਹਣੇ ਲੱਗਦੇ ਨੇ ਮੈਨੂੰ। ਮੈਂ ਕਰਾਂ ਪੋਨੀ?
ਦੋ ਤਿੰਨ। ਨਾ, ਬਸ ਪੋਨੀ ਨਹੀਂ ਕਰਨੀ।
ਹਾਂ, ਕਲਚਰ ਲਾਣਾ। ਚਲੋ, ਮੈਨੂੰ ਲੱਗਦਾ ਟੋਟਲ ਆਪਾਂ ਰੈਡੀ ਹੋ ਹੀ ਗਏ ਆ। ਤੇ ਇਧਰ ਸਾਡੇ ਫੌਜੀ ਸਾਹਿਬ ਵੀ ਰੈਡੀ ਹੋ ਗਏ ਨੇ। ਫੌਜੀ ਸਾਹਿਬ ਨੇ ਟੋਪੀ ਪਾਈ ਏ, ਫੌਜੀ ਟੋਪੀ ਪਾਈ ਏ।
ਦੱਸੋ ਜੀ ਚੈੱਕ ਕਰਕੇ ਕਿ ਮੈਨੂੰ ਆਊਟਫਿਟ ਕਿਹੋ ਲੱਗ ਰਹੀ ਹੈ। ਹੈਂ?
ਜੈਕਟ ਉਹੀ ਹੈ, ਬਸ ਆਊਟਫਿਟ ਚੇਂਜ ਆ, ਹਨਾ?
ਹਾਂ।
ਚਲੋ ਜੀ, ਆਪਾਂ ਵੀ ਰੈਡੀ ਹੋ ਗਿਆ ਤੇ ਅੱਜ ਤੁਸੀਂ ਮੈਨੂੰ ਦੇਖ ਸਕਦੇ ਹੋ, ਵੈਲਵਟ ਦਾ ਸੂਟ ਮੈਂ ਵੇਅਰ ਕੀਤਾ, ਜਿਹੜਾ ਮੈਂ ਕਾਫੀ ਟਾਈਮ ਦਾ ਲੈ ਕੇ ਰੱਖਿਆ ਸੀ ਤੇ ਬਸ ਕਿਤੇ ਬਣਦਾ ਹੀ ਨਹੀਂ ਪਿਆ ਪ੍ਰੋਗਰਾਮ 'ਚ ਜਾਈਏ ਤੇ ਕਿਤੇ ਪਾਈਏ, ਤੇ ਅੱਜ ਫਿਰ ਆਪਾਂ ਪਾ ਕੇ ਚੱਲੇ ਆ ਨਿਊ ਨਿਊ ਸੂਟ। ਤੇ ਇੱਧਰ ਮੈਂ ਦੁਪੱਟਾ ਵੀ, ਦੁਪੱਟੇ ਦੇ ਉੱਪਰ ਹਲਕੀ ਜਿਹੀ ਲੇਸ ਲਵਾਈ ਤੇ ਆ ਜਿਹੜਾ ਇਹ ਸਾਰਾ ਮੈਂ ਵਰਕ ਕਰਵਾਇਆ ਸੀ ਆਪ ਖੁਦ ਤੇ ਇਹ ਮੇਰੀ ਆਪਣੀ ਪਸੰਦ ਕਲਰ ਸੀ, ਕਿਸੇ ਨੇ ਪਸੰਦ ਨਹੀਂ ਕੀਤਾ। ਪਹਿਲਾਂ ਮੈਂ ਸੋਚਿਆ ਕਿ ਮੈਂ ਮਹਿਰੂਨ ਕਲਰ ਲੈਣੀ ਆ, ਪਰ ਇਹ ਕਲਰ ਮੈਂ ਕਾਫੀ ਪਾ ਚੁੱਕੀ ਸੀ, ਇਸ ਕਰਕੇ ਮੈਨੂੰ ਕੁਝ ਆ ਡਿਫਰੈਂਟ ਲੱਗਿਆ ਤੇ ਮੈਂ ਇਹ ਪਾਇਆ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗ ਰਿਹਾ। ਤੇ ਸਲਵਾਰ ਤੇ ਜਿਹੜਾ ਇਹ ਵੀ ਮੈਂ ਹਲਕਾ ਜਿਹਾ ਵਰਕ ਕਰਵਾਇਆ, ਜ਼ਿਆਦਾ ਨਹੀਂ। ਤੇ ਜੇ ਤੁਸੀਂ ਇਹ ਸੂਟ ਬਣਵਾਉਣਾ ਚਾਹੁੰਦੇ ਹੋ ਤੇ ਭੈਣਾਂ ਦੇ ਬੁਟੀਕ ਤੇ ਉੱਪਰ ਨੰਬਰ ਸ਼ੋ ਹੁੰਦਾ, ਤੁਸੀਂ ਜਿਵੇਂ ਵਲੌਗ ਦੇਖਦੇ ਹੋ, ਜਾ ਕੇ ਤੁਸੀਂ ਉੱਥੇ ਤੇ ਸੂਟ ਮੰਗਵਾ ਸਕਦੇ ਹੋ, ਆਰਡਰ ਕਰ ਸਕਦੇ ਹੋ। ਵਰਕ ਕਰਵਾਉਣਾ ਤਾਂ, ਅਗਰ ਤੁਸੀਂ ਪਲੇਨ ਲੈਣਾ ਤਾਂ ਦੱਸ ਸਕਦੇ ਹੋ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਮੈਨੂੰ ਇਹ ਕਿਵੇਂ ਲੱਗ ਰਿਹਾ। ਮੇਰੇ ਘਰਦਿਆਂ ਨੂੰ ਤਾਂ ਪਸੰਦ ਆ। ਪਸੰਦ ਆ ਤੁਹਾਨੂੰ ਸਾਰਿਆਂ ਨੂੰ ਸਰ?
Yes, of course.
ਅਵਤਾਰ ਨੂੰ ਬਹੁਤ ਪਸੰਦ ਆਇਆ। ਆਓ ਹਾਂ ਇੱਧਰ ਫਿਰ।
ਪਾਪਾ ਦੀ ਟੋਪੀ ਨਾਲ ਮੈਚਿੰਗ ਆ।
ਹਾਂ, ਦੱਸੋ ਜੀ,
ਮੇਰੀ ਟੋਪੀ ਨਾਲ ਮੈਚਿੰਗ ਹੈ, ਹਨਾ?
ਬਤਾਈਏ ਕੰਬੀਨੇਸ਼ਨ ਕਿਹੋ ਜਿਹਾ ਹੈ? ਗੋਰਾ ਤੇ ਕਾਲਾ ਰੰਗ।
ਲੈ ਕੰਬੀ, ਗੋਰੇ ਰੰਗ 'ਚ ਤੇ ਕਾਲੇ ਰੰਗ 'ਚ ਕੋਈ ਫਰਕ ਨਹੀਂ, ਹਨਾ? ਦਿਲ ਗੋਰਾ, ਦਿਲ ਸਾਫ਼ ਹੋਣਾ ਚਾਹੀਦਾ, ਹਨਾ?
ਹਾਂ, ਦਿਲ ਗੋਰਾ ਹੋਣਾ ਚਾਹੀਦਾ।
ਦਿਲ ਗੋਰਾ ਹੋਣਾ ਚਾਹੀਦਾ, ਰੰਗ ਨੂੰ ਕੀ ਹੈ, ਨਹੀਂ? ਤੇ ਚਲੋ ਆਪਾਂ ਰੈਡੀ ਹੋ ਗਿਆ ਜੀ ਹੁਣ ਅਸੀਂ, ਟਾਈਮ ਕਾਫੀ ਹੋ ਗਿਆ ਤੇ ਬਸ ਸਾਡੀ ਮੈਨੂੰ ਲੱਗਦਾ ਹੋ ਗਈ ਪੂਰੀ ਤਿਆਰੀ। ਬਸ ਹੁਣ ਗੱਡੀ 'ਚ ਸਮਾਨ ਰੱਖਾਂਗੇ ਤੇ ਅਸੀਂ ਰਵਾਨਾ ਹੋਵਾਂਗੇ ਗੁਰਦਾਸਪੁਰ ਨੂੰ, ਅੰਮ੍ਰਿਤਸਰ ਨੂੰ, ਰਾਹ 'ਚ ਸਾਰੇ ਜੋ ਵੀ।
ਲੁਧਿਆਣਾ, ਜਲੰਧਰ ਹੁੰਦੇ ਹੋਏ।
ਅੱਛਾ, ਜਲੰਧਰ ਵੀ ਆਊਗਾ। ਤੇ ਯਾਰ ਟੋਪੀ ਕਿੱਧਰ ਤਾਂ ਚੜਾਈ ਯਾਰ?
ਹਾਂ, ਜਲੰਧਰ।
ਗੁਰਦਾਸਪੁਰ ਤਾਂ ਨਹੀਂ ਜਾਣਾ, ਉਹ ਤਾਂ ਬਹੁਤ ਦੂਰ ਰਹਿ ਗਿਆ।
ਐਦਾਂ
ਨਹੀਂ।
ਹੈ ਉੱਥੇ ਨਾ।
ਇਹ ਤਾਂ ਤੁਸੀਂ ਉਹ ਬਣਾਤਾ, ਮੈਨੂੰ ਮਛੁਆਰਾ ਬਣਾਤਾ। ਹੋਰ ਮਛੁਆਰੇ ਪਾਉਂਦੇ ਨੇ ਉੱਥੇ ਸਾਊਥ ਇੰਡੀਆ 'ਚ,
ਅੱਛਾ ਐਵੇਂ ਤੂੰ ਵੀ ਮਸ਼ਹੂਰ ਹੀ ਲੱਗਣ ਡਏ। ਚਲੋ ਇੱਧਰ ਮੈਂ ਕਰਾਂ ਆ।
ਸਾਊਥ ਇੰਡੀਅਨ ਮਛੁਆਰਾ।
ਸੱਚ ਮੈਂ ਜੇ ਨਾ ਇਹਦੇ ਉੱਤੋਂ ਮੈਂ ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ। ਮੈਂ ਲੌਂਗ ਕੋਟ ਪਾਉਣਾ, ਮੈਂ ਕਿਹਾ ਠੰਡ ਨਾ ਲੱਗੇ ਆਪਾਂ ਨੂੰ।
ਬਾਂਹ ਬਹੁਤ ਤਾਂ ਚੜ ਗਈ। ਇਹ ਵੈਲਵਟ ਦਾ ਇਹੀ, ਇਹਦੇ ਉੱਤੋਂ ਕੋਟੀ ਨਹੀਂ ਪੈਂਦੀ ਹੈਗੀ।
ਇਹਨੂੰ ਐਂ ਵੀ ਚਵਾ ਦੇ।
ਹਾਂ ਹਾਂ,
ਪੋਨੀ ਬਾਹਰ ਕੱਢੋ ਮੰਮਾ।
ਆਏ ਪਾਪਾ ਕਰ ਰਹੇ ਬਾਂਹ ਸੈੱਟ, ਕਾਲਰ ਸੈੱਟ ਕਰਦੀ ਆ।
ਕਾਲਰ ਸੈੱਟ।
ਪਾਪਾ ਹੀ ਕਰਨਗੇ ਹੁਣ, ਲੱਗੇ ਤਾਂ ਹੋਏ ਨੇ।
ਪਾਪਾ ਨੇ ਤੁਹਾਡੇ।
ਮੇਰੇ ਪਾਪਾ ਨਹੀਂ, ਤੁਹਾਡੇ ਪਾਪਾ। ਕੋਈ ਗੱਲ ਨਹੀਂ, ਥੋੜੀ ਜਿਹੀ ਤਾਰੇ ਵੈਲਵਟ ਦੇ ਉੱਪਰੋਂ ਨਾ ਵੈਸੇ ਕੋਟੀ ਪੈਂਦੀ ਨਹੀਂ ਹੁੰਦੀ।
ਮੈਂ ਕਰਦੀ ਗੁੱਤ ਤੇਰੇ, ਮੈਂ ਕਰਦੀ ਦਾ ਪੁੱਤਰ ਗੁੱਤ।
ਕਰਦੀ ਦੀਦੀ ਉਹ ਛੱਡੋ ਯਾਰ, ਮੋਟੀ ਨਹੀਂ ਹੈਗੀ, ਬਾਂਹ ਟਾਈਟ ਆ, ਮੋਟੀ ਹੋ ਗਈ ਮੈਂ, ਦੇਖ ਲਓ ਕੀ ਕਹਿ ਰਹੇ ਨੇ।
ਹੱਥ ਇੰਨੀ ਮੋਟੀ ਹੋ ਗਈ ਤੂੰ।
ਬਸ ਬਸ ਛੱਡ ਦੋ ਯਾਰ।
ਹਾਂ ਸੀ
ਹਾਂ, ਆ ਗਈ ਆ ਗਈ। ਬਸ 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 ਬਸ, ਬਾਹਲੀ ਲੰਬੀ ਨਹੀਂ ਹੈਗੀ, ਕੂਣੀ ਤੱਕ ਹੈ, ਕੂਣੀ ਤੱਕ।
ਕਿੱਥੇ ਤੱਕ ਜਾਊਗੀ ਇਹ? ਖਿੱਚ ਤਾਂ ਤੂੰ ਬਰਾਬਰ ਜੇ ਤੱਕ ਕਰਦਾ। ਕੋਈ ਗੱਲ ਨਹੀਂ, ਪਰ ਫੇਰ ਖਿੱਚੀ ਜਾਣੀ ਬਾਅਦ ਚ ਵਾਪਸ।
ਕੂਣੀ ਤੋਂ ਸੁਣੀਂਦੇ ਨੇ ਮਾੜੇ ਮੁੰਡੇ ਮਾਝੇ ਦੇ, ਐਵੇਂ ਹੀ ਹੈ ਨਾ ਕੁਛ।
ਕੂਣੀ ਤਾਂ ਉਹ ਹੁੰਦੇ ਨਾ ਤੁਹਾਡੇ ਤੇ ਜਿਵੇਂ ਆਪਾਂ
ਕੂਣੀ ਤੋਂ ਸੁਣੀਦੇ ਆ ਮਾੜੇ ਮੁੰਡੇ ਮਾਝੇ ਦੇ।
ਦੀ ਨਾ ਮੈਂ ਗਲ 'ਚ ਹੀ ਪਾ ਲੈਣੀ ਪਿੱਛੇ।
ਖੜ ਜਾ, ਗਲ ਚ ਪੂਰੇ ਐਦਾਂ ਨਹੀਂ, ਇਹਨੂੰ ਐ ਪਾ।
ਹਾਂ, ਉਹ ਲਓ ਜੀ, ਆਪਾਂ ਹੋ ਗਏ ਰੈਡੀ।
ਹੂੰ।
ਆਪਣਾ ਕਢਾਈ ਕਢੂਈ ਸੂਟ ਦੀ ਤੇ ਮੇਰੀ ਕਿਤੇ ਹੀ ਰੁਲ ਗਈ।
ਹੁਣ ਠੰਡ ਦੇਖਣੀ ਹੈ ਵੀ ਜਾਂ ਫੈਸ਼ਨ ਦੇਖਣਾ ਹੈ?
ਹਾਂ, ਨਹੀਂ ਨਹੀਂ, ਠੀਕ ਹੈ। ਤੇ ਕਮੈਂਟ ਜ਼ਰੂਰ ਕਰਿਓ ਕਿ ਮੈਂ ਕਿਵੇਂ ਦੀ ਲੱਗ ਰਹੀ ਹਾਂ। ਬਾਕੀ ਰੀਲਾਂ ਅਸੀਂ ਰਾਹ 'ਚ ਬਣਾਵਾਂਗੇ ਜਾ ਕੇ, ਅਸੀਂ ਕਿਹੜਾ ਨਹੀਂ ਬਣਾਉਣੀ ਹੈ ਨਾ।
ਹਾਂ ਚਲੋ, ਇਹ ਰਸਤੇ ਚੱਲਾਂਗੇ ਫਿਰ ਦੇਖਦੇ ਹਾਂ।
ਚਲੋ ਚਲੋ ਚਲੋ, ਹੁਣ ਆਪਾਂ ਨਾ ਪੈਕਿੰਗ ਫਟਾਫਟ ਕਰੀਏ ਬੰਦ ਜਿਹੜੇ ਟੈਚੀ ਟੂਚੀ ਆਪਣੇ, ਤੇ ਚੱਲੀਏ ਥੱਲੇ। ਚਲੋ ਚੱਕ ਲਓ, ਚੱਕ ਲਓ, ਫੜ ਲਓ, ਫੜ ਲਓ ਤੁਸੀਂ।
ਉਹ ਆ ਵੀ ਲੈ ਜਾਓ ਯਾਰ,
ਇਹ ਕੱਟਣੇ ਨਹੀਂ ਹੁਣ, ਇਹਨੂੰ ਐ ਕਰੋ ਧੋ ਕੇ।
ਇਹ ਨਾਲ ਰਸਤੇ ਹੀ ਲੈ ਲੈ, ਪਏ ਪਏ ਖਰਾਬ ਹੈ, 3 ਦਿਨ ਲਈ ਜਾਣਾ ਆਪਾਂ ਨੇ।
ਧੋ ਲਏ ਨੇ ਤੁਸੀਂ ਅਮਰੂਦ?
ਮੈਂ ਨਹੀਂ ਧੋਤੇ ਦਿੱਤੇ, ਜਾਂ ਧੋ ਲੈ, ਆਪ ਹੀ ਧੋ ਲੈਣਗੇ।
ਧੋਵੋ ਫਿਰ ਇਹਨਾਂ ਨੂੰ, ਧੋ ਕੇ ਪਾ ਕੇ ਲਿਆਓ ਲਿਫਾਫੇ 'ਚ ਜਾਓ।
ਮੈਂ ਹੱਥ ਗਿੱਲੇ ਹੋਣਗੇ, ਮੈਂ ਪਹਿਲਾਂ ਹੀ ਲੋਸ਼ਨ ਲਾਇਆ ਹੋਇਆ।
ਓ ਹੋ ਹੋ, ਦੇਖਿਓ ਕਿਤੇ।
ਫੜ, ਮੈਂ ਬਾਰ-ਬਾਰ ਲੋਸ਼ਨ ਲਾਈ ਜਾਂਦਾ।
ਹਾਂ, ਮੈਂ ਲਿਆਉਣੀ ਆ ਧੋ ਕੇ, ਤੁਸੀਂ ਫਟਾਫਟ ਕਰੋ ਜਿਹੜਾ ਕੰਮ ਰਹਿ ਗਿਆ ਆਪਣਾ। ਕਿਵੇਂ
ਖੜ ਜਾ ਇੱਕ ਮਿੰਟ,
ਐ ਕਰੋ ਨਾ, ਟੇਢਾ ਕਰੋ, ਖੜ ਜਾਓ ਐ।
ਆ ਨਾ ਹੁਣ ਸੂਟਕੇਸ ਦਾ ਆ ਨਹੀਂ ਖੁੱਲਦਾ ਪਿਆ, ਉਦੋਂ ਦਾ ਤਾਂ ਤੁਸੀਂ ਵੇਖਿਆ ਨਹੀਂ, ਤੇ ਹੁਣ ਅੱਜ ਪੰਗਾ ਪੈ ਗਿਆ।
ਥੱਲੇ ਥੱਲੇ ਖੜ ਜਾ, ਉੱਪਰ ਆ ਜਾ, ਉੱਪਰ ਆ ਜਾ, ਉੱਪਰ ਆ ਜਾ।
ਬੈੱਡ ਤੇ ਰੱਖ ਕੇ ਕਰੋਗੇ? ਨਹੀਂ ਨਹੀਂ, ਸਮਾਨ ਤਾਂ ਇੰਨਾ ਹੈ ਨਹੀਂ।
ਇੱਧਰ ਤਾਂ ਤੈਨੂੰ ਹੋਇਆ ਸੀਗਾ ਮੇਰੇ ਹਿਸਾਬ ਨਾਲ, ਉਹ ਚੈੱਕ ਤਾਂ ਕੀਤਾ ਹੈ।
ਐ ਨਾ ਰੱਖੋ, ਐ ਨਾ ਰੱਖੋ,
ਹੁਣ ਸਾਡਾ ਸੂਟਕੇਸ ਹੀ ਖਰਾਬ ਹੋ ਗਿਆ ਹੈ। ਇਹ
ਐਂ ਹੋਣਾ ਹੈ।
ਆ ਤਾਂ ਪੁੱਠਾ ਪਾਸਾ ਹੈ।
ਲੈ ਦੇਖ ਹੁਣ, ਦੱਬ ਕੇ ਖੋਲ, ਦੱਬ ਕੇ ਖੋਲ,
ਨਹੀਂ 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 ਨਹੀਂ, ਦਮੂ ਨੂੰ ਦੱਬਣਾ ਪੈਣਾ।
ਦੱਬਣਾ।
ਆ ਲਓ, ਹੋਰ ਹੋਰ ਦੱਬੋ, ਹੋਰ।
ਦੱਬ ਕੇ।
ਖੁੱਲ ਗਿਆ, ਖੁੱਲ ਗਿਆ।
ਫਸ ਰਹਿ ਗਈ ਕਿਤੇ ਕਿਤੇ।
ਲਓ ਜੀ, ਆਪਾਂ ਰੈਡੀ ਹਾਂ ਜਾਣ ਵਾਸਤੇ, ਤੇ ਮਿਲਦੇ ਹਾਂ ਤੁਹਾਨੂੰ ਨਵੇਂ ਨਵੇਂ ਵਲੌਗਾਂ ਦੇ ਨਾਲ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਲੱਗ ਰਹੇ ਨੇ ਸਾਡੇ ਵਲੌਗ। ਤੇ ਅੱਜ ਅਸੀਂ ਚੱਲੇ ਆ ਜੀ ਕਾਫੀ ਦਿਨਾਂ ਬਾਅਦ, ਮੈਂ ਵੀ ਮੈਨੂੰ ਲੱਗਦਾ 1.5 ਸਾਲ ਬਾਅਦ ਜਾ ਰਹੀ ਹਾਂ ਆਪਣੇ ਪੇਕੇ, ਤੇ ਬੜਾ ਚਾਅ ਚੜਿਆ ਪਿਆ। ਤੇ ਚਲੋ ਬਣੇ ਰਹੋ ਵਲੌਗ 'ਚ, ਕਰਦੇ ਹਾਂ ਆਪਾਂ ਕੰਟੀਨਿਊ ਵਲੌਗ। ਨਹੀਂ ਹੋਇਆ, ਉਹ
ਨਾ
ਇੰਨਾ ਕੁ ਤਾਂ ਖੁੱਲਿਆ।
ਕੰਮ ਖਰਾਬ ਹੋ ਗਿਆ ਸੀ, ਇੰਨਾ ਕੋਈ ਖੁੱਲਿਆ ਬਸ, ਜ਼ਿਆਦਾ ਨਹੀਂ ਖੁੱਲਿਆ। ਦਿਖਾ ਲਾਂਗੇ ਆਪਾਂ ਕਿਸੇ ਸੂਟਕੇਸ ਵਾਲੇ ਨੂੰ, ਹੋ ਜਾਊਗਾ ਸੈੱਟ ਕਿ ਨਹੀਂ?
ਮੈਂ ਤਾਂ ਹੋ ਹੀ ਜਾਣਾ ਚਾਹੀਦਾ, ਇਹਦਾ ਬਟਨ ਨਹੀਂ ਕੰਮ ਕਰ ਰਿਹਾ ਇੱਕ।
ਆਪਾਂ ਉਦੋਂ ਦਾ ਖੋਲ ਕੇ ਵੀ ਨਹੀਂ ਦੇਖਿਆ ਇਹਨੂੰ, ਕਦੋਂ ਦਾ ਪਿਆ ਐਂ ਹੀ ਵਿਚਾਰਾ ਇਹ, ਕਿਤੇ ਲੈ ਕੇ ਤਾਂ ਗਏ ਨਹੀਂ।
ਬਸ ਇੰਨਾ ਕੋਈ ਖੁੱਲਿਆ, ਚਲੋ ਕੋਈ ਗੱਲ ਨਹੀਂ। ਆ ਲੈਪਟਾਪ ਨਾਲ ਲੈਣਾ ਸਿਮੂ, ਉਹ ਚੱਕ ਕੇ ਲਿਆ ਦੋ ਨੇ। ਤੇ ਲਾਈਟ ਆਫ ਆ, ਉਹ ਕੁੰਡੀ ਵੀ ਲਾ ਆਈ ਦਰਵਾਜ਼ੇ ਦੀ। ਸਿਲੰਡਰ ਬੰਦ ਕਰਤਾ?
ਚੱਲੀਏ ਬਈ।
ਹਾਂ ਹਾਂ, ਚੱਲੋ। ਮੈਨੂੰ ਕਰਤਾ ਮੈਂ, ਕਰਤਾ ਮੈਂ।
ਸਿਲੰਡਰ ਥੱਲੇ ਬੰਦ ਕਰ ਦੇ।
ਸਕੂਟਰੀ ਗੱਡੀ ਬਾਹਰ ਕੱਢਤੀ ਸੀ?
ਲੱਖ ਤੋਂ ਲੱਗ ਜਾਂਦੀ ਹੈ।
ਨਹੀਂ, ਗੱਡੀ ਬਾਹਰ ਕਢਾਓ।
ਗੱਡੀ ਕੱਢ ਦਿੰਦੇ ਆ, ਆਜੋ ਥੱਲੇ, ਆਜੋ ਸਾਰੇ।
ਤੁਸੀਂ ਸ਼ੂਜ਼ ਹੋਰ ਤਾਂ ਨਹੀਂ ਲੈਣੇ? ਤੁਸੀਂ ਪਸੀਨਾ ਆਇਆ ਪਿਆ ਤੁਹਾਨੂੰ?
ਹਾਂ, ਹੋਰ ਮੈਂ ਤਾਂ ਇਹ, ਮੈਨੂੰ ਤਾਂ ਗਰਮੀ ਲੱਗ ਰਹੀ ਹੈ।
ਸਿਮੂ, ਪਾਪਾ ਨੂੰ ਪਸੀਨਾ ਆਇਆ ਪਿਆ।
ਮੰਮਾ, ਸੱਚ ਜੈਕਟ ਵੀ ਲੈਣੀ ਪੈਣੀ ਮੈਨੂੰ ਆਪਣੀ, ਹਨਾ?
ਚਲ ਕੋਈ ਨਾ, ਲੈ ਲਾਂਗੇ, ਲੈ ਲਾਂਗੇ।
ਜੱਟ ਤੋਂ ਲੁਧਿਆਣੇ ਤੋਂ।
ਚਲੋ
ਆ ਜਾਓ, ਚਲੋ ਚੱਲੀਏ, ਸੋਚਾਂ ਚ ਪੈ ਗਿਆ ਮੈਂ।
ਚਲੋ ਚਲੋ ਚਲੋ, ਤੁਸੀਂ ਗੱਡੀ ਸਟਾਰਟ ਕਰੋ। ਚਾਬੀ ਗੱਡੀ ਦੀ, ਗੱਡੀ ਚਾਬੀ।
ਹਾਂ, ਹੈਗੀ ਹੈ, ਹੈਗੀ ਹੈ।
ਸਿਮੂ, ਨਾਲ ਜਾ ਕੇ ਗੱਡੀ ਕਢਾਈ ਪਾਪਾ ਦੀ, ਠੀਕ ਹੈ? ਤੇ ਚਲੋ, ਕੁੰਡੀਆਂ ਲਾ ਲਾ। ਬਾਹਰ ਤਾਂ ਨਹੀਂ ਕੋਈ ਚੀਜ਼? ਲਾਈਟਾਂ ਆਫ, ਲਾਈਟਾਂ ਨਹੀਂ ਆਫ ਕੀਤੀਆਂ, ਪਾਪਾ ਦੀ ਗੱਡੀ ਰਹਿ ਗਈ। ਚਲੋ, ਪਰਸ ਪਾਪਾ ਲੈ ਗਏ।
ਹੂੰ।
ਮੇਰਾ ਪਰਸ ਨਾ ਤੁਹਾਡੇ ਉਹਦੇ ਪਰਸ 'ਚ ਹੈ, ਕੋਟ 'ਚ ਹੈ, ਉਸ 'ਚ। ਮੈਂ ਕੁਝ ਚੀਜ਼ਾਂ ਭੁੱਲ ਹੀ ਜਾਣੀ। ਆ ਪਿਆ ਪਰਸ, ਇਹਦੇ 'ਚ ਹੀ ਸਾਰੀ ਮਾਇਆ ਪਈ ਹੈ ਤੇ ਇਹ ਘਰੇ ਛੱਡ ਜਾਣਾ ਹੁਣ ਆਪਾਂ ਨੇ ਤੇ ਮੁੜ ਕੇ ਗਾਲਾਂ ਪੈਣੀਆਂ ਘਰੇ ਬਾਹਰ। ਇਹ ਜੈਕਟ ਲੈਣੀ ਤਾਂ ਨਹੀਂ ਤੁਹਾਨੂੰ?
ਹੂੰ।
ਨਹੀਂ ਲੈਣੀ?
ਨਾ ਨਾ।
ਚਲੋ ਠੀਕ ਹੈ, ਆ ਜਾਓ। ਕੁੜੀਆਂ ਕੁੜੀਆਂ ਲੈ ਕੇ ਲੱਗੀਆਂ। ਜਾਣ ਲੱਗੇ ਵੀ ਹੋਲ ਪੈਂਦੇ ਨੇ, ਆਉਣ ਲੱਗੇ ਵੀ ਹੋਲ ਪੈਂਦੇ ਨੇ। ਚਲੋ ਹਾਂ।
ਇਹਦਾ ਫੁੱਲ ਦੇਖੋ ਕਿੰਨਾ ਸੋਹਣਾ। ਹੁਣ ਤਾਂ ਖਰਾਬ ਹੋ ਗਿਆ, ਪੁਰਾਣਾ ਹੋ ਗਿਆ, ਕਾਫੀ ਚਿਰ ਦਾ ਲੱਗਿਆ ਹੋਇਆ। ਮਤਲਬ ਕਿ ਪੂਰਾ ਪਰਫੈਕਟ ਸ਼ੇਪ ਚ ਹੈਗਾ।
ਚਲ ਕੱਢ ਦੋ ਪਾਪਾ ਗੱਡੀ।
ਚੱਲੀਏ।
ਚਲੋ ਜਾਣ ਦੋ।
Mr and Mrs Bassi vlog.
ਗੱਡੀ ਲਿਆ ਰਹੇ ਮੰਮਾ।
ਦੀ ਧਵਾਈ ਵੀ ਨਹੀਂ ਹੈਗੀ, ਟਾਈਮ ਨਹੀਂ ਲੱਗਿਆ ਧਵਾਉਣ ਦਾ ਹੈ।
ਸੀਟ ਐਡਜਸਟਮੈਂਟ ਕਿੱਥੇ ਹੁੰਦੀ ਹੈ?
ਆ ਸਾਈਡ ਤੋਂ ਹੁੰਦੀ ਹੈ।
ਹਾਂ, ਉਹ ਤਾਂ ਕਰਦੀ।
ਸਾਈਡ ਦੀ ਤੋਂ ਹੁੰਦੀ, ਪਤਾ ਨਹੀਂ।
ਰੱਬ ਦਾ ਨਾਂ ਲਓ ਪਹਿਲਾਂ, ਮੈਨੂੰ ਦੱਸਣਾ ਪੈਂਦਾ ਹੈ।
ਵਾਹਿਗੁਰੂ। ਸਫਰ ਦਾ ਸ਼ੁਰੂਆਤ ਹੋ ਗਿਆ ਹੈ। ਪੰਜ ਸੱਤ ਤੇਰੇ ਲੈ ਕੇ
ਮੇਰੀ ਟੋਪੀ ਕਿੱਥੇ ਆ ਯਾਰ? ਸਿਮੂ, ਸਟੋਲ ਕੱਚ ਪਾਇਆ।
ਆ ਪਿਆ।
ਠੀਕ ਹੈ, ਚਲੋ ਜੀ, ਚੱਲਣ ਲੱਗੇ ਹਾਂ ਆਪਾਂ। ਵਾਹਿਗੁਰੂ ਸੱਚੇ ਪਾਤਸ਼ਾਹ ਭਲੀ ਕਰੇ, ਪਹੁੰਚ ਜਾ ਫਟਾਫਟ।
Please fasten your seatbelts.
Seat belt ਲਾਓ ਕਹਿੰਦੇ।